ਹੈਲੋ ਗਾਇਸ, ਕੀ ਹਾਲ ਚਾਲ ਨੇ? ਅੱਜ ਮੈਂ ਬਣਾ ਰਹੀ ਸੀ ਮੂਲੀ ਵਾਲਾ ਪਰਾਂਠਾ, ਕਿਉਂਕਿ ਬਾਹਰ ਨਾ ਤੁਹਾਨੂੰ ਪਤਾ ਆ, ਸਾਰੇ ਹੀ ਸੋਚਦੇ ਕਿ ਰੋਟੀ ਮਿਲ ਜੇ, ਰੋਟੀ ਮਿਲ ਜੇ। ਸੋ ਭਾਜੀ ਦੀ ਡਿਮਾਂਡ ਆਈ ਸੀ ਕਿ ਮੂਲੀ ਵਾਲੇ ਖਾਣੇ ਆ। ਸੋ ਮੈਂ ਟਰਾਈ ਕੀਤਾ ਵਧੀਆ ਬਣਾਉਣ ਦਾ ਤੇ ਉਹਨਾਂ ਨੂੰ ਖਵਾਉਣੇ ਅੱਜ, ਬ੍ਰਦਰ ਨੂੰ।
ਮੂਲੀ ਵਾਲੇ ਪਰੌਂਠੇ ਤੇ ਬਣਾਉਣੇ ਆ, ਪਰ ਅੱਗੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ।
ਅੱਗੇ ਤੁਹਾਨੂੰ ਇੱਕ ਮਿੰਟ ਦੱਸਦੀ ਹਾਂ, ਰੁਕ ਜਾਓ। ਇੱਥੇ ਥੋੜੀ ਜਿਹੀ ਵੀ ਸਮੋਕ ਲਾਈਕ ਹੋ ਜੇ ਤਾਂ ਅਲਾਰਮ ਵੱਜਣ ਲੱਗ ਜਾਂਦਾ।
ਆਹ ਤੇ ਦੇਖੋ ਹੁਣ, ਆਹ ਵੇਖੋ ਧੂੰਆਂ ਜਾਣ ਦਿਆ ਨਾ ਇਹ ਤੋਂ।
ਤੇ ਇਹਨੇ ਇੰਨਾ ਦੁਖੀ ਕੀਤਾ, ਇੱਕ ਪਰੌਂਠਾ ਹਲੇ ਬਣਾਇਆ ਹੀ ਸੀਗਾ ਤੇ ਅੱਧਾ ਘੰਟਾ ਅਸੀਂ ਵੇਟ ਕੀਤੀ, ਅਲਾਰਮ ਹੀ ਨਹੀਂ ਬੰਦ ਹੋਇਆ। ਬੜਾ ਬਹੁਤ ਔਖਾ ਸਿਸਟਮ ਹੈ ਇੱਥੇ ਨਾ ਇੰਡੀਆ।
ਇਹਨੇ ਬੜਾ ਦੁਖੀ ਕੀਤਾ ਸਾਨੂੰ ਨਾ। ਅਸੀਂ ਆ ਤਿੰਨ ਕੁ ਪਰੌਂਠੇ ਦੇ ਕੇ ਆਏ ਉਹਨਾਂ ਨੂੰ, ਆ ਤਿੰਨ ਕੁ ਹੋਰ ਬਣਾਏ, ਹੁਣ ਥੋੜਾ ਜਿਹਾ ਘਿਓ ਘੱਟ ਲਾਉਂਦੇ ਨਾ।
ਰੋਟੀ ਦਾ ਟੇਸਟ ਹੀ ਮਰ ਗਿਆ।
ਬੜਾ ਦੁਖੀ ਯਾਰ।
ਸਾਰੀਆਂ ਵਿੰਡੋਜ਼ ਖੋਲੀਆਂ ਪਈਆਂ ਸਾਨੂੰ ਫਿਰ ਨਾ, ਫਿਰ ਵੀ ਨਹੀਂ ਬੰਦ ਹੋਇਆ।
ਉਹ
ਫਿਰ ਇਧਰੋਂ ਗੱਡੀਆਂ ਆ ਰਹੀਆਂ ਸੀ ਨਾ, ਤੁਹਾਨੂੰ ਪਤਾ ਨੀਚੇ ਕੋਲ ਫਾਇਰ ਬ੍ਰਿਗੇਡ।
ਇੱਕ ਆਹ ਅਲਾਰਮ ਸੀ ਤੇ ਇੱਕ ਆਹ ਅਲਾਰਮ ਸੀ। ਆਹ ਵੇਖੋ, ਤੇ ਫਾਇਰ ਬ੍ਰਿਗੇਡ ਆ ਗਈ ਅੱਗੇ ਤੇ ਉਹਨਾਂ ਨੂੰ ਭੇਜਿਆ, ਉਹ ਵੀ ਹੱਸੇ, ਉਹਨਾਂ ਨੇ ਵੀਡੀਓ ਨਹੀਂ ਬਣਾ ਦਿੱਤੀ।
ਜਦੋਂ ਆਪਣੇ ਧੂੰਆਂ, ਜਦੋਂ ਧੂੰਆਂ ਹੋਇਆ ਸੀ ਨਾ, ਆਪਣੇ ਅਲਾਰਮ ਵੱਜਾ ਸੀ, ਉਦੋਂ ਨੀਚੇ ਗੱਡੀ ਆਈ ਸੀ, ਮੈਂ ਫਟਾਫਟ ਗੈਸ ਬੰਦ ਕਰਤਾ, ਧੂੰਆਂ ਫਟਾਫਟ ਇੱਧਰ ਉੱਧਰ ਕਰਤਾ।
ਪਰ ਉਹਨਾਂ ਭਾਈ ਦੱਸਣ ਦੇ, ਕਹਿੰਦੇ ਕਿ ਆਉਣ ਦਾ ਖਰਚਾ ਪਾ ਦਿੰਦੇ ਹੁੰਦੇ ਆ ਇਹ, ਬਟ ਮੈਂ ਸਾਡੀ ਕੋਈ ਗਲਤੀ ਨਹੀਂ ਯਾਰ, ਠੀਕ ਹੈ ਨਾ?
ਸਾਡੀ ਕੀ ਗਲਤੀ ਹੈ?
ਠੀਕ ਹਾਂ ਕਿ ਅਸੀਂ ਉਹਨਾਂ ਨੇ ਕਿਹਾ ਕਿ ਸਾਡੇ ਹੁਣ ਫਾਇਰ, ਸਾਡੀ ਕਾਲ ਫਾਇਰ ਕਾਲ ਆਊਗੀ ਫੇਰ ਹੀ ਆਇਓ, ਉਦਾਂ ਨਾ ਆ ਜਿਓ, ਕਿਉਂਕਿ ਇਹ ਅਲਾਰਮ ਵੱਜਣਾ ਹੀ ਵੱਜਣਾ।
I make paratha.
ਹੁਣ ਆ ਗਏ ਅਸੀਂ ਇੱਥੇ, ਦੇਸੀ ਮੁੰਡੇ ਆ।
ਬਟ ਨਹੀਂ, ਇੱਥੇ ਨਾ ਪਰੌਂਠੇ ਖਾਣੇ ਔਖੇ ਬਹੁਤ ਆ।
ਪਰੌਂਠੇ ਬਾਹਰ ਚਾਹੀਦੇ ਵੈਸੇ ਨਾ। ਇਹ ਆਟਾ ਵਾ, ਆਟੇ 'ਚ ਵੀ ਤੇ ਨਾ ਸੂੜਾ ਬੜਾ ਹੁੰਦਾ ਆਟੇ 'ਚ ਨਾ।
ਸੁੰਘ ਸੁੰਘ ਕੇ ਤੇ ਘੀ ਲਾਇਆ ਦੇਸੀ ਫਾਈਬਰ।
ਹਾਂ, ਫਾਈਬਰ ਹੈ।
ਘੈਂਟ ਲੱਗਾ ਆਟਾ, ਬਹੁਤ ਘੈਂਟ ਲੱਗਾ ਮੈਨੂੰ।
ਹਾਂ, ਵਧੀਆ ਆਟਾ ਸ਼ੁੱਧ ਆ।
ਦੇਸੀ ਘੀ ਵੀ ਬਹੁਤ ਜ਼ਿਆਦਾ ਕਿ ਇਹਨਾਂ ਦੁਕਾਨ ਦੇਸੀ ਘੀ ਪਿਓਰ ਗਾਂ ਦਾ।
ਦੇਸੀ ਘਿਓ ਵੀ ਨਾ ਇੱਥੇ ਏਡਾ ਘੈਂਟ ਹੈ ਨਾ, ਵੇਖੋ ਗਾਂ ਦਾ ਵਾ, ਪਿਓਰ ਦੇਸੀ ਘੀ। ਬਾਕੀ ਅੱਗੇ ਹੁਣ ਤੁਹਾਨੂੰ,
ਬਾਕੀ ਇਹ ਵੀ ਫੁੱਲ ਕਰਤੀ ਸੀ ਅਸੀਂ, ਪਰ ਗੱਲ ਨਹੀਂ ਬਣੀ ਹੈਗੀ।
ਹਾਂ ਅੱਗੇ ਤੁਹਾਨੂੰ ਵੀਡੀਓ ਵਿਖਾਵਾਂਗੇ ਹੁਣ ਲੰਡਨ ਦੀਆਂ ਤੇ ਪੂਰੇ ਇੰਗਲੈਂਡ ਦੀਆਂ, ਫਿਰ ਯੂਰਪ ਜਾਣਾ ਯੂਰਪ ਦੀਆਂ, ਫਿਰ ਕੈਨੇਡਾ ਜਾਣਾ ਕੈਨੇਡਾ ਦੀਆਂ। ਅੱਗੇ ਅੱਗੇ ਬਹੁਤ ਵੀਡੀਓ ਆ ਰਹੀਆਂ ਵਾ ਤੇ ਸਟੇ ਟੱਚ ਰਿਓ।
ਬਣੇ ਰਹੋ ਸਾਡੇ ਨਾਲ।
ਹਾਂ
ਆ ਤਾਂ ਨਹੀਂ ਗਏ ਨੀਚੇ ਉਹ ਫਾਇਰ ਵਾਲੇ?
ਹਾਂਜੀ, ਉਹ ਥੱਲੇ ਐਂਟਰੀ ਉੱਪਰ ਨਾ, ਮੈਨੂੰ ਹੈਗੇ ਫਾਇਰ ਵਾਲੇ ਨਹੀਂ ਹੈਗੇ ਫਿਰ ਕਿਤੇ
ਸਾਰੇ ਦਰਵਾਜ਼ੇ ਖੁੱਲੇ ਆ।
ਔਖਾ ਕੰਮ ਆ ਤੇ।
ਖਾ ਲਓ ਗਾਇਸ ਆ ਕੇ, ਜਿਹਨੇ ਜਿਹਨੇ ਖਾਣਾ ਹੈ।
ਠੀਕ ਹੈ ਜੀ, ਫਿਰ ਤੁਹਾਨੂੰ ਲੰਡਨ ਵਿਖਾਵਾਂਗੇ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਸੋਨੇ ਦਾ ਸਿੰਘਾਸਨ ਵਿਖਾਵਾਂਗੇ, ਤੁਹਾਨੂੰ ਕੋਹੇਨੂਰ ਹੀਰਾ ਵਿਖਾਵਾਂਗੇ, ਤੁਹਾਨੂੰ ਪੂਰੇ ਲੰਡਨ ਦੀ ਸੈਰ ਕਰਾਵਾਂਗੇ। ਠੀਕ ਹੈ। ਉਹ ਗਾਣਾ ਕਿੱਦਾਂ ਸੀ? ਤੈਨੂੰ ਸੈਰ ਕਰਾਵਾਂ ਆ, ਕਿੱਦਾਂ ਸੀ?
ਆ ਚੱਲਦੀ ਆ। ਤੇਰੇ ਸਦਕੇ ਜਾਵਾਂ ਵੇ ਚਾ।
ਠੀਕ ਹੈ ਜੀ। ਇਹ ਹੁਣ
ਕਾਪੀ ਗਾ ਨਹੀਂ ਸਕਦੇ, ਕਾਪੀਰਾਈਟ ਪੈ ਜਾਣਾ।
ਔਖਾ ਤੇ ਇਧਰ ਪਰੌਂਠੇ ਬਣਦੇ ਤੇ ਅਲਾਰਮ ਵੱਜ ਜਾਂਦੇ ਆ, ਉਧਰ ਫਾਇਰ ਬ੍ਰਿਗੇਡ ਤੁਰ ਪਈ ਆ।
ਚਿਮਨੀ ਵੀ ਚੱਲ ਰਹੀ ਹੈ ਨਾਲੇ।
ਚਿਮਣੀ ਵੀ ਚੱਲਣ ਦੀ, ਧੂੰਆਂ ਹੀ ਧੂੰਆਂ ਹੋ ਗਿਆ। ਪਰੌਂਠੇ ਬਣਦੇ ਨਾ, ਦੇਸੀਆਂ ਦਾ ਔਖਾ ਹੀ ਆ ਕੰਮ ਤੇ। ਉਹਨਾਂ ਨੇ ਕਹਿਣਾ ਆ ਕੇ ਕਿ ਅੱਗ ਲੱਗੀ ਕਿਤੇ, ਪਰ ਇੱਧਰ ਬਣ ਪਰੌਂਠੇ ਦੇ ਆ। ਇਹਨੂੰ ਬੰਦ ਕਰੋ ਓਏ ਇਹਨੂੰ। ਭਰਾਵਾ, ਪਰੌਂਠੇ ਬਣਾਉਣੇ ਮੁਸ਼ਕਲ ਹੋ ਗਿਆ ਅੱਜ ਤੇ।
ਦੋ ਹੀ ਬਣਾਏ ਆ।
ਦੋ ਹੀ ਬਣੇ ਅਜੇ ਤੇ। ਤੇ ਕਿੱਦਾਂ ਚੱਲੂ ਮਾਨ ਸਾਹਿਬ ਗੱਲ?
ਖਾਣੇ ਹੀ ਨਹੀਂ, ਬ੍ਰੈਡ ਹੀ ਚੱਲਣੀ।
ਅਜੇ ਤਾਂ ਦੋ ਬਣੇ।